ਕੀ ਘਟਨਾ ਵਾਪਰੀ ਹੈ ਜਿਹੜੀ ਤਾਜ਼ੀ ਘਟਨਾ ਵਾਪਰੀ ਹੈ?
ਤਾਂ ਜੀ ਸਰ, ਮੇਰੇ 31 ਤਰੀਕ ਨੂੰ ਸਰ ਇਹਨਾਂ ਨੇ ਗੱਡੀ ਮਾਰ ਕੇ ਮੈਨੂੰ ਸਿੱਟ ਲਿਆ। ਜਦੋਂ ਮੈਂ ਭੱਜਿਆ ਤੇ ਮੇਰੇ ਲੱਤਾਂ ਤੋੜਤੀਆਂ ਸਰ ਕੁਹਾੜੀਆਂ ਦੇ ਨਾਲ, ਤੇ ਰਾਡ ਸੀਗੇ ਸਰ ਤੇ ਬੇਸਬਾਲ ਸੀਗਾ, ਤਿੰਨ ਬੰਦੇ ਸੀ ਸਰ, ਗੱਡੀ ਸੀ ਡਿਜ਼ਾਇਰ।
ਕਿਹੜੀ ਜਗ੍ਹਾ ਸੀ?
ਭਾਈ ਬਖਤੌਰ ਦੀ ਸਰ।
ਪਿੰਡ ਦੇ ਵਿਚਾਲੇ ਸੀ ਕਿ ਕਿੱਥੇ ਸੀ?
ਗੁਰਦੁਆਰਾ ਸਾਹਿਬ ਕੋਲੇ ਸਰ।
ਤੇ ਉੱਥੇ ਰਸ਼, ਲੋਕ ਸੀਗੇ ਉੱਥੇ ਖੜੇ ਸੀ?
ਨਹੀਂ, ਰਸ਼ ਹੈ ਨਹੀਂ ਸਰ, ਉਸ ਤੋਂ ਬਾਅਦ ਹੋਇਆ ਰਸ਼।
ਇਸ ਤਰ੍ਹਾਂ ਦੇ ਬੰਦੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਮਿਸਾਲੀ ਸਜ਼ਾ ਦੇਣੀ ਚਾਹੀਦੀ ਹੈ ਸਰ। ਫਿਰ ਇਹਦਾ ਪਿਓ ਸਰ ਬੋਲ ਰਿਹਾ ਪੁਲਿਸ ਨੂੰ, ਕਹਿੰਦਾ ਵੀ ਅਸੀਂ ਹਫ਼ਤੇ ਦਾ 20,000 ਪੁਲਿਸ ਨੂੰ ਦਿੰਦੇ ਆ, ਸਾਡਾ ਪੁਲਿਸ ਕੀ ਕਰ ਲੂਗੀ? ਮੈਂ ਸਰ ਇੱਕ ਆਪਣਾ ਪੇਪਰ ਦੇਣਾ ਸੀ ਪੰਜਾਬ ਪੁਲਿਸ ਦਾ, ਤੇ ਮੇਰਾ ਤਾਂ ਸਰ ਉਹਨੇ ਸਾਰਾ ਖਤਮ ਕਰਤਾ ਸਭ ਜੀ, ਟੀਚਰ ਹੀ ਖਤਮ ਕਰਤਾ ਉਹਨੇ।
ਪੰਜਾਬ ਪੁਲਿਸ ਦਾ ਪੇਪਰ?
ਹਾਂਜੀ ਹਾਂਜੀ ਸਰ।
ਤੇ ਜਿਹੜੀ ਇੱਕ ਵੀਡੀਓ ਪਾਈ ਸੀ ਰੋਂਦਾ ਇੱਕ ਬੱਚੀ ਦਾ?
ਉਸ ਤੋਂ ਬਾਅਦ ਸਰ ਇਹਨਾਂ ਨੇ ਫਾਇਰ ਕੀਤੇ ਸਰ। ਤੇ ਪੰਜਾਬ ਪੁਲਿਸ ਕਹਿੰਦੀ ਵੀ ਫਾਇਰ ਕੀਤੇ ਨਹੀਂ ਸਰ, ਉਹ ਸਾਡੇ ਕੋਲ ਵੀਡੀਓ ਹੈਗੀ ਉਹਦੀ। ਉਹੀ ਕੱਪੜੇ ਪਾਏ ਸਰ, ਉਹੀ ਫਾਇਰ ਕੀਤੇ ਉਹਨਾਂ ਨੇ, ਤੇ ਉਹ ਪ੍ਰੋਵਾਈਡ ਕਰਾ ਦਿੰਦੇ ਸਰ ਵੀਡੀਓ।
ਅੱਛਾ, ਹੁਣ ਮੰਗ ਕੀ ਹੈ ਤੁਹਾਡੀ?
ਮੰਗ ਸਰ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਇੱਕ ਮੈਂ ਪਹਿਲਾਂ ਫੌਜ ਦੇ ਵਿੱਚ ਫੌਜ ਦੀ ਸੇਵਾ ਕੀਤੀ ਸਰ, ਬਾਰਡਰਾਂ ਤੇ ਲੜੇ, ਉਸ ਤੋਂ ਬਾਅਦ ਸਰ ਨਸ਼ੇ ਦੇ ਵਿਰੁੱਧ ਪਿੰਡ ਵਾਸਤੇ ਲੜੇ ਸਰ, ਫਰੰਟ ਲਾਈਨ ਤੇ ਆ ਕੇ ਲੜਦੇ ਰਹੇ ਆ, ਤੇ ਇਸ ਤੋਂ ਬਾਅਦ ਵੀ ਸਰ ਚੜ੍ਹਦੀ ਕਲਾ 'ਚ ਆ, ਲੜਦੇ ਰਹਾਂਗੇ।
ਸਰ, ਯੁੱਧ ਨਸ਼ਾ ਵਿਰੁੱਧ ਜਿਹੜੀ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਫੇਲ ਆ ਸਰ ਉਹ।
ਬਾਈ ਆਪਣਾ ਤੇ
ਸਰ ਜੀ, ਮੇਰਾ ਨਾਮ ਰਣਵੀਰ ਸਿੰਘ ਹੈ, ਇੱਕ ਸਰਵਿਸਮੈਨ ਆ। ਮੈਂ 2023 ਦੇ ਵਿੱਚ 31 ਜੁਲਾਈ ਨੂੰ ਪੈਨਸ਼ਨ ਆਇਆ ਸੀਗਾ। ਉਦੋਂ ਸਾਡੇ ਪਿੰਡ ਜਿਹੜਾ ਚਿੱਟਾ ਗਾ ਜੋਰਾਂ ਤੇ ਸੀਗਾ, ਤੇ ਉਦੋਂ ਫਿਰ ਸਾਨੂੰ ਸਰ ਇੱਕ ਕਮੇਟੀ ਬਣਾਉਣ ਦੀ ਜ਼ਰੂਰਤ ਪਈ ਨਸ਼ੇ ਦੇ ਵਿਰੁੱਧ, ਤੇ 40 ਕੁ ਬੰਦਿਆਂ ਦੀ ਅਸੀਂ ਕਮੇਟੀ ਬਣਾਈ ਸਾਹਿਬ। ਅਸੀਂ ਇਹ 15 ਕੁ ਦਿਨਾਂ ਦੇ ਵਿੱਚ ਪਿੰਡ ਚੋਂ ਖਤਮ ਕਰਤਾ ਚਿੱਟਾ। ਉਦੋਂ ਜਿਨ੍ਹਾਂ ਨੇ ਮੇਰੀਆਂ ਲੱਤਾਂ ਤੋੜੀਆਂ, ਉਦੋਂ ਜਦੋਂ ਕਮੇਟੀ ਬਣੀ ਸਰ, ਉਹਨਾਂ ਦੇ ਉੱਤੇ ਪਰਚਾ ਹੋਇਆ, ਡਰੱਗ ਮਨੀ ਫੜੀ ਗਈ। ਕਿਉਂ ਇਹ ਜਿਹੜੇ ਬੰਦੇ ਆ ਯਾਰ, ਕੁਲਦੀਪ ਸਿੰਘ ਕਾਲਾ ਉਰਫ ਰੇਸ਼ਮ ਸਿੰਘ, ਪਿਤਾ ਦਾ ਨਾਂ ਰੇਸ਼ਮ ਸਿੰਘ, ਇਹ ਚਿੱਟਾ ਖਾਂਦਾ ਵੀ ਹੈ, ਵੇਚਦਾ ਵੀ ਹੈ। ਇਹਦਾ ਪੁਲਿਸ ਦੇ ਨਾਲ ਸੰਪਰਕ ਹੈਗਾ, ਪੁਲਿਸ ਹੀ ਵਿਕਾਉਂਦੀ ਹੈ ਤੋਂ ਇਹਨੂੰ ਕੋਈ ਪੁਲਿਸ ਵਾਲਾ ਨਹੀਂ ਫੜਦਾ। ਇਹ ਬੰਦੇ ਦਾ ਕੰਮ ਕੀ ਹੈ? ਇਹ ਬੰਦੇ ਨੇ ਪਿੰਡ ਦੇ 20-25 ਨੌਜਵਾਨ ਗਾਲ ਛੱਡੇ ਹੈਗੇ, ਉਹਨਾਂ ਤੋਂ ਸਪਲਾਈ ਕਰਾਉਂਦਾ ਹੈਗਾ। ਸਪਲਾਈ ਕਰਾਉਣ ਤੋਂ ਬਾਅਦ ਉਹ ਲਾਉਣ ਲੱਗ ਜਾਂਦੇ ਹੈਗੇ। ਤਿੰਨ ਚਾਰ ਲੜਕੇ ਸਾਡੇ ਪਿੰਡ ਦੇ ਮਰ ਵੀ ਚੁੱਕੇ ਆ। ਤੇ ਉਸ ਤੋਂ ਬਾਅਦ ਸਰ ਜਦੋਂ ਪਰਚਾ ਪੈ ਗਿਆ, ਰੰਜਿਸ਼ ਰੱਖਣ ਲੱਗ ਗਿਆ ਮੇਰੇ ਨਾਲ। ਤੇ ਉਸ ਤੋਂ ਬਾਅਦ ਇਹਨੇ ਗੁਰਦੁਆਰਾ ਸਾਹਿਬ ਸਹੁੰ ਖਾਧੀ ਵੀ ਮੇਰੀ, ਕਹਿੰਦਾ ਨਾ ਮੈਂ ਕਿਸੇ ਤੇ ਵਾਰ ਕਰੂੰਗਾ ਤੇ ਨਾ ਤੁਸੀਂ ਕਰਿਓ। ਕਮੇਟੀ ਸਰ ਇੱਥੇ ਕੋਈ ਘੁੰਮਣ ਕਾਂਡ ਹੋਇਆ ਸੀਗਾ, ਕਮੇਟੀ ਟੁੱਟ ਗਈ।
ਘੁੰਮਣ ਦੀ ਕਮੇਟੀ ਤੋਂ ਬੰਦਾ ਮਰ ਗਿਆ ਸੀਗਾ। ਤੇ ਉਹ ਜਦੋਂ ਕਮੇਟੀ ਟੁੱਟੀ ਸਰ, ਉਸ ਤੋਂ ਬਾਅਦ ਸਰ ਮੈਂ ਆਪਣੇ ਕੰਮ 'ਚ ਲੱਗ ਗਿਆ, ਮੈਂ ਜੌਬ ਕਰਨ ਲੱਗ ਗਿਆ। ਜੌਬ ਤੋਂ ਬਾਅਦ ਸਰ ਮੈਂ ਆਪਦੇ ਖੇਤ, ਖੇਤੋਂ ਘਰੇ, ਤੇ 31 ਤਰੀਕ ਨੂੰ ਸਰ ਮੈਂ ਖੇਤੋਂ ਆ ਰਿਹਾ ਸੀਗਾ। ਖੇਤ ਮੈਂ ਕੋਈ ਜਾਲ ਪਾਇਆ ਸੀਗਾ ਤੋਰੀਆਂ ਦਾ, ਤੇ ਨਾਲ ਮੇਰੇ ਦਿਹਾੜੀਆ ਸੀਗਾ ਸਰ। ਇਹਨਾਂ ਬੰਦਿਆਂ ਨੇ ਪਹਿਲਾਂ ਮੇਰੀ ਰੈਕੀ ਕੀਤੀ। ਰੈਕੀ ਕਰਨ ਤੋਂ ਬਾਅਦ ਮੇਰੇ ਪਿੱਛੇ ਗੱਡੀ ਲਾ ਲਈ ਸਰ। ਗੱਡੀ ਲਾਉਣ ਤੋਂ ਬਾਅਦ ਮੇਰੇ ਘਰ ਤੋਂ 40 ਕਿਲੋਮੀਟਰ ਦੂਰ ਇਹਨਾਂ ਨੇ ਲਿਆ ਕੇ ਮੇਰੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ।
ਹੁਣ ਕੀ ਘਟਨਾ ਹੋਈ ਹੈ?
ਕਿਰਨਜੀਤ ਨਾਮ ਹੈ ਜੀ ਮੇਰਾ।
ਕਿਹੜਾ ਪਿੰਡ ਹੈ?
ਭਾਈ ਬਖਤੌਰ।
ਕੀ ਹੋਇਆ ਸੀ ਕਿ
ਭਾਈ ਬਖਤੌਰ ਖੇਤੋਂ ਆਉਂਦੀ ਸੀ ਸਰ, ਤੇ ਖੇਤੋਂ ਉਹਨਾਂ ਨੇ ਪਹਿਲਾਂ ਵੀ ਰਾਹ ਸਾਰੇ ਘੇਰ ਰੱਖੇ ਸੀਗੇ, ਤੇ ਵੀ ਪਿੰਡ ਦੇ ਵਿਚਾਲੇ ਆ ਕੇ ਇਹਨਾਂ ਨੇ ਗੱਡੀ ਮਾਰੀ ਮੋਟਰਸਾਈਕਲ ਦੇ ਵਿੱਚ ਸਿੱਧੀ। ਜਦੋਂ ਹੁਣ ਉੱਧਰੋਂ ਮੋਟਰਸਾਈਕਲ ਆਉਂਦਾ ਸੀ, ਇਹ ਡਿੱਗ ਪਏ ਦੋਨੇ। ਇੱਕ ਸਾਡਾ ਦਿਹਾੜੀਆ ਸੀ ਨਾਲ ਸਰ। ਤੇ ਜਦੋਂ ਆਉਂਦੇ ਸੀ ਇਹ, ਹੁਣ ਇਹਨਾਂ ਨੂੰ ਜਾਨ ਤਾਂ ਹੁਣ ਬਚਾਉਣੀ ਸੀ, ਇਹਨਾਂ ਨੂੰ ਪਤਾ ਲੱਗ ਗਿਆ ਵੀ ਉਤਰੀ ਜਾਂਦੇ ਨਸ਼ੇੜੀ, ਗੱਡੀ ਦੇ ਵਿੱਚੋਂ ਰਾੜ ਦੇਖ ਲਏ, ਛੇਤੀ ਛੇਤੀ ਉੱਡ ਉੱਡ ਕੇ ਵੀ ਬਾਹਰ ਆਪਦੀ ਗਲੀ ਵਿੱਚ ਤੇ ਗੁਰਦੁਆਰੇ ਗਲੀ ਦੇ ਮੂਹਰ ਦੀ ਲੰਘੇ ਆ। ਲੰਘ ਕੇ ਇਹਨਾਂ ਨੇ ਜਦੋਂ ਵੀ ਜਮਾਂ ਬਾਹਰ ਅੱਗੇ ਆ ਗਏ, ਸਾਡਾ ਬਾਹਰ ਵੀ ਖੁੱਲ੍ਹਾ ਸੀਗਾ, ਤੇ ਉੱਥੇ ਬਸ ਇਹਦੀ ਕਿਤੇ ਵੀ ਔਕੜ ਕੇ ਡਿੱਗ ਪਿਆ, ਤੇ ਉਹ ਨਸ਼ੇੜੀਆਂ ਨੇ ਵੀ ਇਹਦੀਆਂ ਲੱਤਾਂ ਵੱਢਣੀਆਂ ਸ਼ੁਰੂ ਕਰਤੀਆਂ। ਮੈਨੂੰ ਸੁਣਿਆ, ਮੈਨੂੰ ਜਦੋਂ ਮਾੜੀ ਜਿਹੀ ਇੱਕ ਚੀਕ ਸੁਣੀ, ਮੈਂ ਬਾਹਰ ਆਈ ਤੇ ਉਦੋਂ ਤਾਂ ਲੱਤਾਂ ਜਮਾਂ ਵੱਢੀ ਜਾਂਦੇ ਸੀਗੇ। ਵੀ ਉਸ ਟਾਈਮ ਤੇ ਵੀ ਜਿਹੜਾ ਮੇਰਾ ਸੀਨ ਸੀਗਾ ਉਹ ਦੇਖਣ ਨੂੰ ਹੈ ਹੀ ਨਹੀਂ ਸੀ, ਮੈਂ ਦੇਖ ਨਹੀਂ ਸਕਦੀ ਸੀ। ਮੈਂ ਚੀਕ ਚਿੰਘਾੜਾ ਬਹੁਤ ਪਾਇਆ। ਹੁਣ ਸਰ ਪਤਾ ਕੀ ਆ, ਅਗਲਾ ਡਰਦਾ ਕੋਈ ਆਉਂਦਾ ਨਹੀਂ ਹੈਗਾ, ਅਗਲੇ ਨੂੰ ਐਂ ਹੁੰਦਾ ਵੀ ਸਾਡਾ ਵੀ ਪਰਿਵਾਰ ਆ। ਤੇ ਕਿਸੇ ਨੇ ਬਸ ਐਂ ਵੀ ਅਸੀਂ ਰੌਲਾ ਰੂਲਾ ਬਹੁਤ ਪਾਇਆ, ਤੇ ਜਦੋਂ ਹੰਭ ਕੇ ਜਮਾਂ ਲੱਤਾਂ ਲੁੱਤਾਂ ਤੋੜ ਕੇ ਤੇ ਉਹਨੇ ਪੈਰੀ ਜਿਹੜੇ ਪੈਰੀ ਆਏ ਸੀ ਉਹਨੇ ਪੈਰੀ ਉੱਡ ਗਏ।
ਤੇ ਕਿੰਨੇ ਕੁ ਜਾਣੇ ਸੀਗੇ?
ਤਿੰਨ ਜਾਣੇ ਸੀ, ਤੇ ਉਹਨਾਂ ਨੇ ਕੋਈ ਕਿਰਕ ਮੰਨੀ ਨਹੀਂ ਹੈਗੀ ਵੀ ਲੱਤਾਂ ਤੋਂ ਹਜੇ ਸਿਰ ਦੇ ਆਏ ਵੀ ਸਿਰ ਨੇ ਵੀ ਜੇ ਸਿਰ ਤੇ ਵੱਜਦੀ ਸਰ ਵੀ ਪਤਾ ਕੀ ਆ, ਉਹਦਾ ਵੀ ਸਿਰ ਵੀ ਜਾਨ ਵੀ ਜਾ ਸਕਦੀ ਸੀ।
ਕਿੰਨੇ ਕੁ ਲੋਕ ਹੈਗੇ ਜਿਹੜੇ ਪਿੰਡ ਦੇ ਵਿੱਚ ਨਸ਼ੇੜੀ ਹੈਗੇ ਅੱਜ ਕੱਲ੍ਹ?
ਨਸ਼ੇੜੀ ਬਹੁਤ ਹੈ ਜੀ। ਸਾਰਾ ਪਿੰਡ ਸਾਡਾ ਗਲਿਆ ਪਿਆ, ਪਰ ਉਹਨਾਂ ਨੂੰ ਹਜੇ ਤੱਕ ਕੋਈ ਉਹ ਨਹੀਂ ਹੋਇਆ ਹੈਗਾ।
ਤੇ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਕਿਵੇਂ ਦੇਖਦੇ ਹੋ ਵੀ ਇਹ ਰੁਕਿਆ ਨਸ਼ਾ ਇਸ ਨੂੰ ਲੈ ਕੇ?
ਨਹੀਂ ਜੀ, ਸਾਡੇ ਤਾਂ ਵਧੀਆ ਜੀ।
ਸਰਕਾਰ ਕਹਿੰਦੀ ਵੀ 31 ਮਈ ਤੱਕ ਜਿਹੜਾ ਨਸ਼ਾ ਪੂਰਾ ਪੰਜਾਬ ਦੇ ਵਿੱਚ ਖਤਮ ਹੋ ਜਾਊਗਾ, ਇਹ ਖਤਮ ਹੋਇਆ ਕਿ ਨਹੀਂ ਹੋਇਆ?
ਨਹੀਂ ਹੁੰਦਾ, ਨਹੀਂ ਹੋਇਆ ਜੀ। ਖੁਦ ਉਹਦਾ ਜਿਹੜਾ ਕਾਲਾ ਉਹਦਾ ਡੈਡੀ ਆਖੀ ਜਾਂਦਾ ਵੀ ਸਾਡਾ ਵੀ ਕੋਈ ਕੁਛ ਨਹੀਂ ਕਰ ਸਕਦਾ, ਅਸੀਂ ਇਹਨੂੰ ਹਸਪਤਾਲ 'ਚ ਇੱਧਰ ਲੈ ਕੇ ਆ ਗਏ। ਉਹਨੇ ਇਕੱਠ 'ਚ ਆਖਿਆ ਵੀ ਅਸੀਂ ਤਾਂ ਵੀ ਹਫ਼ਤੇ ਦਾ 20,000 ਰੁਪਏ ਦਿੰਦੇ ਹਾਂ, ਜਿਹੜਾ ਅੱਜ 20,000 ਦਿੰਦਾ ਉਹ ਤਾਂ ਫਿਰ ਪੁਲਿਸ ਦਾ ਵਿਕੀ ਆ। ਮਹੀਨੇ ਦਾ ਕਿੰਨਾ ਹੋ ਗਿਆ ਇਹਨਾਂ ਦਾ? ਜਵਾਕਾਂ ਬਹੁਤ ਮਰੀ ਜਾਂਦੇ ਨੇ, 12-12 13-13 ਸਾਲ ਦੇ ਨਸ਼ੇ 'ਚ ਲੱਗੇ ਪਏ ਨੇ। ਉਸ ਟਾਈਮ ਤੇ ਵੀ ਬਹੁਤ ਮੁਸ਼ਕਲ ਸੀ ਸਾਡੇ ਲਈ, ਮੇਰੇ ਲਈ ਬਹੁਤ। ਮੇਰਾ ਬੱਚਾ ਹੈ ਹੀ ਨਹੀਂ ਸੀਗਾ, ਉਹ ਬਾਹਰ ਗਿਆ ਹੋਇਆ ਸੀ। ਜੇ ਕਿਤੇ ਉਹ ਹੁੰਦਾ ਉਹ ਛੱਡਦੇ ਨਹੀਂ ਸੀ। ਇਹ ਜੁਰਮਾਨਾ ਸੀ ਝੱਲ ਲਈਆਂ, ਇਹਨੇ ਲੱਤਾਂ ਤੋੜ ਕੇ ਸਿੱਟ ਗਏ, ਆਪਦਿਆਂ ਤੋਂ ਮਾਰ ਕੇ ਸਿੱਟ ਕੇ ਗਏ ਸੀਗੇ।
ਬਚ ਗਿਆ ਤਾਂ ਆਪਦੇ ਕਰਮ ਨਾਲ ਬਚ ਗਿਆ, ਜਾਨ ਸੀਗੀ। ਤੇ ਹੁਣ ਵੀ ਇਹਦਾ ਕੋਈ ਚੱਲਣ ਦਾ ਕੋਈ ਹੈ ਹੀ ਨਹੀਂ। ਹੁਣ ਅਸੀਂ ਤਾਂ ਐਂ ਕਹਿੰਦੇ ਵੀ ਜਿਵੇਂ ਸਾਡੇ ਨਾਲ ਕੀਤਾ ਉਵੇਂ ਉਹਨਾਂ ਨਾਲ ਵੀ ਹੱਡੀ ਪੂ ਪਾਵੇ ਮਹਿਕਮਾ, ਵੀ ਉਹ ਤਾਂ ਸਾਡੀ ਕੋਈ ਤਾਂ ਸੁਣੇ ਸਾਡੀ।
ਕਿਸ ਤਰ੍ਹਾਂ ਦੀ ਮੰਗ ਕਰਦੇ, ਕੀ ਹੋਣਾ ਚਾਹੀਦਾ ਇਸ ਤਰ੍ਹਾਂ ਦੇ ਵਿਅਕਤੀਆਂ ਤੇ?
ਹੁਣ ਪੁਲਿਸ ਨੇ ਫੜ ਲਏ ਕਹੀ ਜਾਂਦੇ ਆ, ਨਕਲੀ ਪੱਟੀਆਂ ਬਣ ਪਲਾਸਟਰ ਬਣ ਬਣ ਕੇ ਵੀਡੀਓ ਪਾਈ ਜਾਂਦੇ ਆ ਵੀ ਇਹਨਾਂ ਦੀ ਵੀ ਨਹੀਂ, ਵੀ ਸਾਡਾ ਬੰਦਾ ਤੁਰ ਕੇ ਦਿਖਾਵੇ, ਲੱਤ ਨਹੀਂ ਹਿਲਾ ਸਕਦਾ ਤੇ ਉਹ ਤੁਰੇ ਕਿਵੇਂ ਫਿਰਦੇ ਆ। ਉਹਨਾਂ ਦੇ ਘਰੇ ਤਾਂ ਏਸੀ ਲੱਗੇ ਪਏ ਨੇ, ਚਾਰ ਚਾਰ ਏਸੀ ਆ, ਉਹਨਾਂ ਦੇ ਘਰ ਕਿਉਂ ਨਹੀਂ ਢਵਾਏ ਫਿਰ ਸਰਕਾਰ ਨੇ?
ਨਹੀਂ ਦੇਖੋ, ਮੇਰਾ ਖਿਆਲ ਹੈ ਕਿ ਜਿਹੜਾ ਲਾਅ ਐਂਡ ਆਰਡਰ ਹੈ ਪੰਜਾਬ ਦੇ ਵਿੱਚ ਸਭ ਤੋਂ ਮਾੜੀ ਸਿਚੁਏਸ਼ਨ ਦੇ ਵਿੱਚ ਹੈਗਾ। ਔਰ ਮੈਂ ਅੱਜ ਇਸ ਹਸਪੀਟਲ ਦੇ ਵਿੱਚ ਜਿਹੜਾ ਰਿਟਾਇਰਡ ਸੂਬੇਦਾਰ ਰਣਬੀਰ ਸਿੰਘ ਆ, ਜਿਹਨੇ ਭਾਈ ਬਖਤੌਰਾ ਪਿੰਡ ਦੇ ਵਿੱਚ ਪਹਿਲਾਂ ਇੱਕ ਜਿਹੜੀ ਨਸ਼ਾ ਵਿਰੋਧੀ ਕਮੇਟੀ ਬਣਾਈ ਸੀ ਉਹਦਾ ਮੈਂਬਰ ਸੀ, ਲੇਕਿਨ ਇਹਨਾਂ ਡਰੱਗ ਤਸਕਰਾਂ ਦੇ ਇੰਨੇ ਹੌਸਲੇ ਵੱਧ ਗਏ ਆ ਕਿ ਇਸ ਫੌਜੀ ਭਰਾ ਦੀਆਂ ਦੋਨੇ ਲੱਤਾਂ ਜਿਹੜੀਆਂ ਤੋੜ ਦਿੱਤੀਆਂ। ਔਰ ਜਿਹੜਾ ਇਹ ਸਰਕਾਰ ਕਲੇਮ ਕਰਦੀ ਆ ਕਿ ਅਸੀਂ ਤਾਂ ਜਿਹੜਾ ਪਿੰਡਾਂ ਦੇ ਵਿੱਚੋਂ, ਕਸਬਿਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਨਸ਼ਾ ਮੁਕਾ ਦੇਣਾ, ਔਰ ਉਹਦੇ ਤੋਂ ਬਾਅਦ ਉਸ SHO ਦਾ ਬਿਹੇਵੀਅਰ, ਮੈਂ SHO ਨੂੰ ਉਸ ਲੈਵਲ ਤੱਕ ਲੈ ਕੇ ਜਾਵਾਂਗੇ ਜਿਸ ਲੈਵਲ ਤੱਕ ਉਹਨੇ ਕਦੀ ਸੋਚਿਆ ਨਹੀਂ ਹੋਊਗਾ। ਤੁਸੀਂ ਜਿਹੜੀ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਊਗੀ ਤਾਂ ਫਿਰ ਅਲਟੀਮੇਟਲੀ ਆਮ ਲੋਕਾਂ ਦੀ ਜ਼ਿੰਦਗੀ ਨਾਲ ਕਿੱਦਾਂ ਦਾ ਖਿਲਵਾੜ ਜਿਹੜਾ ਹੋਊਗਾ। ਔਰ ਜੋ ਅੱਜ ਮੈਂ ਇੱਥੇ ਦੇਖਿਆ ਹਸਪੀਟਲ ਦੇ ਵਿੱਚ, ਔਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਆ ਕਿ ਹਾਂ ਵੀ ਕੋਈ ਪਿੰਡ ਦੇ ਲੋਕ ਜਿਹੜੇ ਆ ਉਹ ਸਾਹਮਣੇ ਆਉਣ ਨੂੰ ਤਿਆਰ ਨਹੀਂ ਇਹ ਨਸ਼ਾ ਤਸਕਰਾਂ ਦੇ। ਔਰ ਲੇਕਿਨ ਸਾਡੇ ਭਗਵੰਤ ਸਿੰਘ ਮਾਨ ਜੀ, ਮੈਂ ਤੁਹਾਨੂੰ ਇੱਕ, ਕਿਉਂਕਿ ਤੁਸੀਂ ਮਾਲਵੇ ਤੋਂ ਆਉਂਦੇ ਹੋ, ਪਰ ਤੁਸੀਂ ਮੈਨੂੰ ਲੱਗਦਾ ਕਿ ਜਿਹੜਾ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਆ, ਜਿਹੜਾ ਪੰਜਾਬ ਹੱਸਦਾ ਵਸਦਾ ਪੰਜਾਬ ਆ, ਤੁਸੀਂ ਆਣ ਕੇ ਪਿੰਡਾਂ 'ਚ ਦੇਖੋ ਤਾਂ ਸਹੀ। ਔਰ ਉਹਦੇ ਤੋਂ ਇਲਾਵਾ ਤੁਸੀਂ ਪੁਲਿਸ ਦਾ ਹਾਲ ਦੇਖੋ, ਕਿਉਂਕਿ ਮੈਂ ਹੁਣ SSP Avneet Kondal ਹੈਗੇ ਆ, ਕੰਪੀਟੈਂਟ ਆਫੀਸਰ ਆ, but at the same time ਮੈਂ ਉਹਨਾਂ ਨੂੰ ਵੀ ਕਹੂੰਗਾ ਔਰ DGP ਨੂੰ ਕਹੂੰਗਾ ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲੈ ਕੇ, ਤਾਂ ਕਿ ਲੋਕਾਂ ਦੇ ਵਿੱਚ ਇਹ ਡਰ ਦਾ ਜਿਹੜਾ ਮਾਹੌਲ ਆ ਉਹ ਕਿਤੇ ਨਾ ਕਿਤੇ ਹਟੇ ਔਰ ਲੋਕ ਜਿਹੜਾ ਆ ਸੁੱਖ ਦੀ ਨੀਂਦ ਜਿਹੜੀ ਸੌ ਸਕਣ। ਕਿਉਂਕਿ ਜੇ ਇਹਨਾਂ ਨੇ ਮੈਨੂੰ ਲੱਗਦਾ 20 ਸਾਲ 25 ਸਾਲ ਨੌਕਰੀ ਕੀਤੀ ਹੋਣੀ ਫੌਜ ਦੇ ਵਿੱਚ, ਉੱਥੇ ਵੀ ਦੇਸ਼ ਦੀ ਸੇਵਾ ਕੀਤੀ। ਜੇ ਸਾਡੇ ਫੌਜੀ ਰਿਟਾਇਰ ਹੋ ਕੇ ਜੇ ਸਮਾਜ ਦੇ ਵਿੱਚ ਚੰਗਾ ਯੋਗਦਾਨ ਪਾਉਂਦੇ ਆ, ਇਹਦਾ ਮਤਲਬ ਇਹ ਹੋਇਆ ਵੀ ਇਹ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਵੱਧ ਗਏ ਕਿ ਇਹ ਫੌਜੀਆਂ ਤੱਕ ਨੂੰ ਮਾਫ ਨਹੀਂ ਜਿਹੜੇ ਕਰਦੇ। ਸੋ ਆਪਾਂ ਕਿੱਥੇ ਖੜੇ ਆ, ਆਪਾਂ ਕੀ ਕਲੇਮ ਕਰਦੇ ਆ? ਔਰ ਇਹ ਭਗਵੰਤ ਮਾਨ ਜੀ, ਤੁਸੀਂ ਇਸ ਗੱਲ ਲਈ ਮੈਨੂੰ ਲੱਗਦਾ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਬਹੁਤਾ ਚੰਗਾ ਨਹੀਂ ਹੈ। ਸਮਾਜ ਦੇ ਵਿੱਚ ਜਿਹੋ ਜਿਹਾ ਤੁਸੀਂ ਲਾਅ ਐਂਡ ਆਰਡਰ the situation, ਸਮਾਜ ਦੇ ਵਿੱਚ ਫਿਰੌਤੀਆਂ ਦੀਆਂ ਜਿਹੜੀਆਂ ਸਾਰਾ ਕੁਝ ਕਾਲਾਂ ਆ ਰਹੀਆਂ। ਇੰਨਾ ਗੁੰਡਾਇਜ਼ਮ ਕਦੀ ਪੰਜਾਬ ਦੇ ਵਿੱਚ ਹੋਇਆ ਨਹੀਂ ਸੀ। ਪੰਜਾਬ ਤਾਂ ਮੈਨੂੰ ਲੱਗਦਾ ਪਹਿਲਾਂ ਹੀ ਬਹੁਤ ਮਾਰ ਝੱਲ ਚੁੱਕਿਆ, ਪਰ ਹੁਣ ਜਿਹੜੀ ਮਾਰ ਸਮਾਜ ਦੇ ਵਿੱਚ ਸਹਿਮ ਦੀ ਮਾਰ ਹੈ, ਉਹ ਸਭ ਤੋਂ ਮਾੜੀ ਆ। ਔਰ ਤੁਸੀਂ ਇਹਨੂੰ ਤਕੜੇ ਹੋ ਕੇ ਨੱਥ ਪਾਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਲੋਕੀ ਹਾਲ ਹਸ਼ਰ ਜਿਹੜਾ ਮਾੜਾ ਕਰਨਗੇ।
ਅੱਛਾ, ਆਮ ਆਦਮੀ ਪਾਰਟੀ ਦੇ
ਐਸਐਸਪੀ ਨੇ ਕਿਹਾ ਕਿ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਔਰ ਇੱਕ ਬੰਦੇ ਦੀ ਭਾਲ ਦੇ ਵਿੱਚ ਹੈਗੇ ਆ, ਤਿੰਨ ਬੰਦੇ ਹੈਗੇ ਆ ਔਰ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਮੈਨੂੰ ਲੱਗਦਾ ਕਿ 307 ਦਾ ਪਰਚਾ ਉਹਨਾਂ ਨੇ ਜੋ ਮੈਨੂੰ ਕਿਹਾ ਕਿ 307 ਦਾ ਪਰਚਾ ਦਰਜ ਕੀਤਾ ਔਰ ਜੋ ਵੀ ਉਹਦੇ 'ਚ ਹੋਰ ਵੀ ਅਮੈਂਡਮੈਂਟ ਹੋਣ ਦੀ ਜ਼ਰੂਰਤ ਹੋਊਗੀ, ਉਹ ਬਿਲਕੁਲ ਕਰਾਵਾਂਗੇ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਅੱਛਾ, ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿ ਰਹੇ ਨੇ ਵੀ ਪੰਜਾਬ ਦੇ ਪਿੰਡ ਨਸ਼ਾ ਮੁਕਤ ਹੋ ਰਹੇ ਨੇ। ਪਿਛਲੇ ਦਿਨ ਨਿਰਵਾਣਾ ਜਿਹੜੇ ਐਮਐਲਏ ਨੇ ਬਲਕਾਰ ਸਿੰਘ ਸਿੱਧੂ, ਉਹਨਾਂ ਨੇ ਹਲਕੇ ਦੇ ਪਿੰਡਾਂ ਦੇ ਵਿੱਚ 20 ਪਿੰਡਾਂ ਦੇ ਮਤੇ ਪਾਏ ਆ ਵੀ ਸਾਡਾ ਪਿੰਡ ਚਿੱਟਾ ਮੁਕਤ ਹੋ ਗਿਆ।
ਇਹ ਇੱਕ ਸੋਸ਼ਲ ਮੀਡੀਆ ਦੀ ਪਾਰਟੀ ਆ, ਸੱਚੀ ਗੱਲ ਤਾਂ ਇਹ ਆ, ਕਿਉਂਕਿ ਕਦੀ ਵੀ ਦੇਖੋ ਨਿਊਯਾਰਕ ਦੀ ਪੁਲਿਸ ਨਹੀਂ ਨਸ਼ਾ ਮੁਕਤ ਕਰ ਸਕੀ ਨਿਊਯਾਰਕ ਨੂੰ, ਬੜੀ ਕੰਪੀਟੈਂਟ ਪੁਲਿਸ ਆਪਾਂ ਮੰਨਦੇ ਆ। ਇਹ ਸੋਸ਼ਲ ਕਮ ਐਡਮਿਨਿਸਟ੍ਰੇਟਿਵ ਪ੍ਰੋਬਲਮ ਹੈ। ਸਾਨੂੰ ਸੋਸ਼ਲੀ ਬੱਚਿਆਂ ਨੂੰ ਇੰਗੇਜ ਕਰਨ ਦੀ ਜ਼ਰੂਰਤ ਹੈ, ਉਹਨਾਂ ਨੂੰ ਸਪੋਰਟਸ 'ਚ ਲੈ ਕੇ ਜਾਣ ਦੀ ਜ਼ਰੂਰਤ ਹੈ, ਉਹਨਾਂ ਨੂੰ ਜੌਬਸ ਦੇਣ ਦੀ ਜ਼ਰੂਰਤ ਹੈ। ਜਿਹੜਾ ਸਾਡਾ ਖਾਸ ਕਰਕੇ ਜਿਹੜਾ ਖੇਤੀਬਾੜੀ ਨਾਲ ਜੁੜਿਆ ਕਿੱਤਾ, ਉਹਨੂੰ ਕਿਤੇ ਨਾ ਕਿਤੇ ਪ੍ਰੋਫਿਟ ਦੇ ਵਿੱਚ ਲੈ ਕੇ ਆਉਣ ਦੀ ਜ਼ਰੂਰਤ ਹੈ। ਇਹ ਸਾਰੀਆਂ ਚੀਜ਼ਾਂ ਇੱਕ ਇੱਕ ਰੌ ਦੇ ਵਿੱਚ ਬੰਨੀਆਂ ਜਾਣ ਤਾਂ ਇਹ ਪੋਸੀਬਲ ਹੈਗਾ। ਲੇਕਿਨ ਇਹ ਤਾਂ ਦਿੱਲੀ, ਅਸਲੀ ਗੱਲ ਹੈ, ਇੱਕ ਸਕ੍ਰਿਪਟ ਲਿਖਦੇ ਆ। ਭਗਵੰਤ ਮਾਨ ਤਾਂ ਇਹ ਲਿਖਦਾ ਵੀ ਹੈ ਨਹੀਂ, ਲਿਖਦਾ ਦਿੱਲੀ ਵਾਲੇ ਆ। ਇਹ ਕਲਾਕਾਰ ਹੈਗਾ, ਪੜ੍ਹ ਕੇ ਬੋਲ ਦਿੰਦਾ, ਇਦੋਂ ਵੱਧ ਇਹਦੇ ਬਿਲਕੁਲ ਪੱਲੇ ਕੁਝ ਨਹੀਂ ਹੈਗਾ। ਨਹੀਂ ਤਾਂ ਅਦਰਵਾਈਜ਼ ਇਹ ਕਹਿੰਦੇ ਕਿ 31 ਤਰੀਕ ਤੋਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ। ਮੈਂ ਕਹਿੰਦਾ ਕੋਈ ਬਹੁਤ ਕੰਪੀਟੈਂਟ ਬੰਦੇ ਵੀ ਹੋਣਗੇ, ਪੰਜਾਬ ਇਦਾਂ ਨਸ਼ਾ ਮੁਕਤ ਨਹੀਂ ਹੋਣਾ। ਇਹਦੀਆਂ ਸਮੱਸਿਆਵਾਂ ਗੁੰਝਲਦਾਰ ਹੈਗੀਆਂ। ਸਾਨੂੰ ਸਾਰਿਆਂ ਨੂੰ ਸਮਾਜਿਕ ਤੌਰ ਤੇ ਵੀ ਔਰ ਐਡਮਿਨਿਸਟ੍ਰੇਟਿਵ ਤੌਰ ਤੇ ਵੀ ਇਹਨੂੰ ਤਕੜੇ ਹੋ ਕੇ, ਕਿਉਂਕਿ ਖਾਸ ਕਰਕੇ ਜਿਹੋ ਜਿਹਾ ਆਹ ਹਰਕਤ ਹੋਈ ਆ, ਉਦੋਂ ਪਹਿਲਾਂ ਸੀਆਈਏ ਨੇ ਇੱਕ ਨੌਜਵਾਨ ਦੀ ਜਿਹੜੀ ਸੀਆਈਏ ਦੇ ਵਿੱਚ ਡੈਥ ਹੋਈ ਆ, ਉਹ ਅਲਟੀਮੇਟਲੀ ਇੱਕ ਟੀਚਰ ਸੀ। ਦੇਖੋ ਨਾ, ਸਮਾਜ 'ਚ ਤੁਸੀਂ ਸੁਨੇਹਾ ਕੀ ਦਿੰਨੇ ਆ? ਸਮਾਜ ਦੇ ਵਿੱਚ ਸੁਨੇਹਾ ਇਹ ਦਿੰਨੇ ਆ ਕਿ ਇਹ ਪੁਲਿਸ ਸਟੇਟ ਹੈ। ਮੈਂ ਤਾਂ ਪਹਿਲਾਂ ਹੀ ਵਿਧਾਨ ਸਭਾ 'ਚ ਕਹਿ ਚੁੱਕਿਆ ਵੀ ਇਹ ਪੁਲਿਸ ਸਟੇਟ ਬਣ ਗਈ, ਕਿਉਂਕਿ ਪੁਲਿਸ ਦਾ ਕੰਮ ਪੁਲਿਸ ਦੀ ਜਿਹੜੇ ਮਾੜੇ ਮਾੜੇ ਕੰਮ ਕਰਨ ਵਾਲੇ ਲੋਕ ਆ, ਉਹਨਾਂ ਤੇ ਨਕੇਲ ਕੱਸਣਾ, ਨਾ ਕਿ ਜਿਹੜਾ ਆਮ ਬੰਦਾ, ਜਿਹੜਾ ਸ਼ਰੀਫ ਬੰਦਾ। ਮੈਂ ਦੇਖਦਾ ਕਈ ਵਾਰੀ ਥਾਣਿਆਂ ਦੇ ਵਿੱਚ ਸ਼ਰੀਫ ਬੰਦਾ ਖੜਾ ਹੁੰਦਾ ਤੇ ਮਾੜਾ ਬੰਦਾ ਕੁਰਸੀ ਤੇ ਬੈਠਾ ਹੁੰਦਾ। ਇਹ ਹਾਲਾਤ ਅੱਜ ਦੀ ਤਰੀਕ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਬਣਾ ਦਿੱਤੇ।
ਸਰ, ਇਹ ਤਾਂ ਫੌਜੀ ਸੀਗੇ, ਹਿੰਮਤ ਕਰ ਲਈ, ਆਮ ਬੰਦਾ ਕਿਵੇਂ ਹਿੰਮਤ ਕਰੇਗਾ ਨਸ਼ਾ ਤਸਕਰ ਨਾਲ? ਕਿਉਂਕਿ ਇਹਨਾਂ ਦੀ ਹਾਲਤ
ਮੈਂ ਕਹਿੰਦਾ ਵੀ ਬਹੁਤ ਇਹ ਮਾੜੀ ਗੱਲ ਆ।
ਕਿਉਂਕਿ ਕਿਸੇ ਚੀਜ਼, ਕੋਈ ਇਨਸੀਡੈਂਟ ਹੋ ਜਾਣਾ ਅਲੱਗ ਗੱਲ ਆ, ਲੇਕਿਨ ਕਿਸੇ ਦੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਭੈ ਪਾ ਦੇਣਾ, ਡਰ ਪਾ ਦੇਣਾ, ਉਹ ਸਮਾਜ ਦੇ ਵਿੱਚ ਸਭ ਤੋਂ ਵੱਡੀ ਮਾੜੀ ਗੱਲ ਹੈਗੀ ਆ। ਸੋ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਤਕੜੇ ਹੋ ਕੇ ਇਹਨੂੰ ਫੇਸ ਕਰਨਾ ਚਾਹੀਦਾ। ਔਰ ਮੈਂ ਤਾਂ ਇਹਨਾਂ ਦੇ ਪਿੰਡ ਵੀ ਜਾਊਂਗਾ, ਉੱਥੇ ਪਿੰਡ ਦੇ ਕੋਸ਼ਿਸ਼ ਕਰਦੇ ਆ ਬੰਦਿਆਂ ਨੂੰ ਇਕੱਠੇ ਕਰਕੇ, ਕਿਉਂਕਿ ਅਦਰਵਾਈਜ਼ ਆਪਾਂ ਕਹੀਏ ਨਾ ਵੀ ਇਹ ਪੁਲਿਸ ਜਿਹੜੀ ਆ ਇਹ ਇਕੱਲੀ ਠੀਕ ਕਰ ਸਕਦੀ ਆ, ਇਕੱਲੀ ਵੀ ਨਹੀਂ ਠੀਕ ਕਰ ਸਕਦੀ। ਭਾਵੇਂ ਮੈਂ ਨਹੀਂ ਕਹਿੰਦਾ ਪੁਲਿਸ ਦੇ ਵਿੱਚ ਚੰਗੇ ਆਫੀਸਰ ਵੀ ਹੈਗੇ ਆ, ਲੇਕਿਨ ਬਲੈਕ ਸ਼ੀਪਸ ਵੀ ਬਹੁਤ ਹੈਗੀਆਂ ਔਰ ਬਲੈਕ ਸ਼ੀਪਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇੱਥੋਂ ਡਿਸਮਿਸ ਕਰਕੇ ਉਹਨਾਂ ਦੇ ਘਰੀਂ ਭੇਜਣਾ ਚਾਹੀਦਾ, ਤਾਂ ਕਿ ਸਮਾਜ ਦੇ ਉੱਤੇ ਇਦਾਂ ਦਾ, ਸਾਡੇ ਪੰਜਾਬ ਪੁਲਿਸ ਦੇ ਇਦਾਂ ਦਾ ਧੱਬਾ ਨਾ ਲੱਗੇ।